ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਸਵਾਗਤ ਆ ਕਿਸਾਨ ਵੀਰੋ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ, ਇੱਕ ਪੰਜਾਬ ਦਾ ਵੱਡਾ ਮੇਲਾ ਚੱਲ ਰਿਹਾ ਜਿਹੜਾ ਮਿੱਤਰੋ ਜਗਰਾਉਂ ਦੀ ਮੰਡੀ ਦੇ ਵਿੱਚ P D F A ਮੇਲੇ ਦੇ ਉੱਤੇ ਇਸ ਟਾਈਮ ਮੈਂ ਮੌਜੂਦ ਆ। ਤੇ P D F A ਮੇਲੇ ਦੇ ਉੱਤੇ ਨੀਲੀ ਰਾਵੀ ਨਸਲ ਦੇ ਜਾਨਵਰਾਂ ਦੇ ਵਿੱਚੋਂ ਜਿਨ੍ਹਾਂ ਝੋਟੀਆਂ ਨੇ ਬਾਕਮਾਲ ਬਾਜ਼ੀਆਂ ਮਾਰ ਕੇ ਬਿਊਟੀ ਕੰਪੀਟੀਸ਼ਨ ਜਾਂ ਦੁੱਧ ਬਿਊਟੀ ਕੰਪੀਟੀਸ਼ਨ ਦੇ ਵਿੱਚ ਦੁੰਦੀਆਂ ਖੀਰੀਆਂ ਨੇ ਮੁਕਾਬਲੇ ਜਿੱਤੇ ਹੋਏ ਆ, ਉਹਨਾਂ ਝੋਟੀਆਂ ਦੇ ਤੁਹਾਨੂੰ ਦਰਸ਼ਨ ਕਰਵਾਉਣ ਲੱਗਾ ਮੈਂ। ਇਸ ਟਾਈਮ ਮਿੱਤਰੋ ਲਾਈਨ ਬਾਰ ਲਾਈਆਂ ਹੋਈਆਂ ਵਾ। ਮੈਂ ਕਿਹੜੀ ਝੋਟੀ ਕਿਹੜੇ ਨੰਬਰ ਤੇ ਆਪਣੇ ਨਾਲ ਜਾਣਕਾਰੀ ਦੇ ਲਈ ਪਿੰਦਾ ਹੋਊਗਾ ਪੁਈਆਂ ਵਾਲੇ ਦਾ। ਆਓ ਮਿਲਦੇ ਆ ਬਾਈ ਨੂੰ ਕਰਦੇ। ਪਿੰਦੇ ਬਾਈ, ਕੀ ਹਾਲ ਆ?
ਸਤਿ ਸ੍ਰੀ ਅਕਾਲ ਬਾਈ ਜੀ। ਬਹੁਤ
ਪਹਿਲਾਂ ਤਾਂ ਤੁਹਾਨੂੰ ਸਾਰੇ ਗਰੁੱਪ ਨੂੰ ਬਾਈ ਬਹੁਤ ਬਹੁਤ
ਬਾਲੀਆਂ ਬਾਲੀਆਂ ਬਾਈ, ਤੁਹਾਨੂੰ ਵੀ ਬਹੁਤ ਬਹੁਤ।
ਤੇ ਵੱਡੇ ਬਾਈ ਅੱਜ ਪੰਜ ਜਾਨਵਰ ਆ ਹੈ, ਲਾਲ, ਖੱਟਾ, ਪੀਲਾ, ਹਰਾ, ਕੋਈ ਨਹੀਂ ਛੱਡਿਆ ਪਤੰਦਰੋ।
ਬਿਲਕੁਲ ਬਾਈ ਜੀ, ਕੱਲ ਵੀ ਬਾਬੇ ਦੀ ਮਿਹਰ ਨਾਲ ਕੱਲ ਵੀ ਪੰਜ ਹੀ ਮਈਆਂ ਕੱਲ ਗਈਆਂ ਸੀ।
ਠੀਕ ਆ।
ਉਹ ਵੀ ਇਸੇ ਤਰ੍ਹਾਂ ਹੀ ਆਈਆਂ ਤੇ ਇੱਥੇ ਹੀ ਅਸੀਂ ਸਟੋਰੀਆਂ ਸਾਡੀਆਂ ਸੀ ਦੋਨੇ।
ਠੀਕ ਆ ਜੀ।
ਤੇ ਇੱਥੇ ਹੀ ਸਾਡੇ ਸਾਰਿਆਂ ਦੇ ਡੇਰੇ ਸੀ ਤੇ ਬੜੀ ਬਹੁਤ ਵਧੀਆ ਚੜ੍ਹਦੀ ਕਲਾ ਹੋਈ ਆ ਮੇਲੇ ਤੇ ਪੀੜੀ।
ਜੀ। ਅੱਛਾ ਪਿੰਦੇ ਵੀਰੇ, ਆਪਾਂ ਆ ਜਿਹੜੀ ਝੋਟੀ ਹੈ ਕਿੰਨਵੇਂ ਨੰਬਰ ਤੇ ਆਈ ਹੈ ਬਾਈ?
ਇਹ ਬਾਈ ਜੀ ਪਹਿਲੇ ਨੰਬਰ ਤੇ ਆਈ ਆ।
ਠੀਕ ਆ। ਤੇ ਇਹ ਕਿਹੜੇ ਕਿਹੜੇ ਸੀਮਨ ਦੀ ਹੈ ਵੀਰੇ?
ਇਹ ਬਾਈ ਜੀ ਹਰੀਕੇ ਵਾਲੇ ਡਾਇਮੰਡ ਦੀ ਆ।
ਇਹ ਹਰੀਕੇ ਵਾਲੇ ਡਾਇਮੰਡ ਦੀ ਆ।
ਹਾਂਜੀ।
ਇਹਨੇ ਪਹਿਲਾ ਨੰਬਰ ਪ੍ਰਾਪਤ
ਪਹਿਲਾ ਨੰਬਰ ਪ੍ਰਾਪਤ ਕੀਤਾ। ਧਨੌਲੇ ਦੀ ਭੈਣ ਨੇ ਵੀ ਪ- ਉਹ ਵੀ ਪਹਿਲਾ ਨੰਬਰ ਕੀਤਾ।
ਇਹ ਦੰਦੋਂ ਕਿਵੇਂ ਆ ਵੀਰੇ?
ਇਹ ਦੋ ਦੰਦ ਬਾਈ ਜੀ।
ਦੋ ਦੰਦ ਦੇ ਵਿੱਚ। ਠੀਕ ਆ ਬਾਈ। ਅੱਛਾ, ਪਿਓ ਵਾਲੇ ਪੱਖ ਤੋਂ ਕਿਹੜੇ ਦੀ ਦੱਸੀ? ਡਾਇਮੰਡ?
ਇਹ ਹਾਂਜੀ, ਡਾਇਮੰਡ ਦੀ।
ਠੀਕ ਆ ਬਾਈ। Mother milk record?
Mother milk record ਇਹਦਾ ਅਠਾਰਾਂ ਤੋਂ ਵੀਹ ਪਲੱਸ ਦਾ।
ਠੀਕ ਆ।
ਇਹਦੀ ਭੈਣ ਸਟਾਰ ਦੀ ਜਿਹੜੀ ਉਹ ਹੁਣ ਸੂਪੀ ਆ ਤੇ ਉਹਦੇ ਥੱਲੇ ਵੀ ਪਹਿਲਣ ਥੱਲੇ ਸਟਾਰ ਦੀ ਭੈਣ ਜਿਹੜੀ ਧੀ ਆ, ਪੰਦਰਾਂ ਕਿਲੋ ਦੁੱਧ ਉਹਦੇ ਥੱਲੇ ਰੈਡੀ ਆ ਹੁਣ।
ਹਾਂਜੀ ਜੀ। ਜੀ। ਹੁਣ ਇਹ ਇਹ ਵੀਰੇ ਗੱਭਣ ਅੱਗੇ?
ਹਾਂ ਹਾਂਜੀ, ਇਹ ਵੀ ਹੁਣ ਗੱਭਣ।
ਕਿੰਨੇ ਚਿਰ ਦੀ ਗੱਭਣ?
ਇਹ ਹੁਣ ਅ, ਢਾਈਆਂ ਤੋਂ ਤਿੰਨਾਂ ਮਹੀਨਿਆਂ ਦੀ ਗੱਭਣ।
ਢਾਈਆਂ ਤੋਂ ਤਿੰਨਾਂ ਮਹੀਨਿਆਂ ਦੀ। ਅੱਛਾ, ਦੋ ਨੰਬਰ ਵਾਲੀ ਝੋਟੀ ਵੀਰੇ ਜਿਹੜੀ?
ਇਹ ਬਾਈ ਜੀ ਚੇਤ ਸਿੰਘ ਵਾਲੇ ਪਿੰਡ ਤੋਂ ਆ।
ਜੀ।
ਹਾਂਜੀ, ਇਹ ਹਾਂ ਜੀ, ਫਰੀਦਕੋਟ ਚ- ਚੇਤ ਸਿੰਘ ਵਾਲੇ ਤੋਂ।
ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ।
ਇਹ ਬਿੱਲੇ ਨੇਤਰ ਦੀ ਆ।
ਇਹ ਬਿੱਲੇ ਨੇਤਰ ਦੀ ਆ।
ਹਾਂਜੀ।
ਇਹਨੇ ਕਿੰਨਵਾਂ ਨੰਬਰ ਪ੍ਰਾਪਤ ਕੀਤਾ?
ਇਹਨੇ ਬਾਈ ਜੀ ਦੂਜਾ ਨੰਬਰ ਪ੍ਰਾਪਤ ਹਾਂਜੀ, ਇਹਨੇ ਵੀ ਦੋ ਦੰਦ।
ਇਹਨੇ ਵੀ ਦੋ ਦੰਦ ਤੋਂ ਹੀ ਕੀਤਾ? ਠੀਕ ਹੈ। ਇਹ ਗੱਭਣ ਆ ਝੋਟੀ ਹਨਾ?
ਹਾਂਜੀ, ਇਹ ਗੱਭਣ ਆ ਝੋਟੀ।
ਕਿੰਨੇ ਚਿਰ ਦੀ ਗੱਭਣ ਆ ਬਈ ਇਹ?
ਇਹ ਬਾਈ ਜੀ ਸਾਢੇ ਅੱਠ ਮਹੀਨਿਆਂ ਤੋਂ ਉੱਤੇ ਹੀ ਗੱਭਣ ਆ।
ਬਸ ਹੁਣ ਕਹਿਣ ਤੋਂ ਭਾਵ ਹੈ ਡੇਢ ਦੋ ਮਹੀਨਿਆਂ ਦੇ ਦੁੱਧ ਦਾ ਭਾਂਡੇ ਪਾ ਦੇਣਾ ਹਨਾ?
ਹਾਂਜੀ ਹਾਂਜੀ।
ਤਿਆਰੀ ਵੇਖ ਪਿੰਦੇ ਬਾਈ।
ਤਿਆਰੀ ਬਾਈ ਜੀ ਬਹੁਤ ਜ਼ਿਆਦਾ ਕੱਟੀ ਦੀ, ਬਹੁਤ ਚੰਗੀ ਤਿਆਰੀ ਹੈ।
ਕਿਆ ਬਾਤ ਹੈ। ਨਹੀਂ ਠੀਕ ਆ ਬਈ, ਓਕੇ। ਬਹੁਤ ਬਹੁਤ ਮੁਬਾਰਕਾਂ ਬਾਈ ਚੇਤ ਸਿੰਘ ਵਾਲਿਓ ਤੁਹਾਨੂੰ ਵੀ ਭਰਾਵੋ। ਤੇ ਅੱਛਾ, ਤਿੰਨ ਨੰਬਰ ਤੇ ਝੋਟੀ ਜਿਹੜੀ ਬਈ ਪਿੰਦੇ ਬਾਈ?
ਇਹ ਬਾਈ ਜੀ ਨਾ ਆਪਣੇ ਅ, ਤਲਵੰਡੀ ਮੰਗੇ ਖਾਂ।
ਜੀ।
ਹਾਂਜੀ, ਬਾਈ ਸੰਧੂ ਕਾਲੀ।
ਠੀਕ ਆ।
ਇਹਦੇ ਹਾਂਜੀ, ਇਹ ਤਿੰਨਾਂ ਪੈਰਾਂ ਵਾਲੇ ਦੀ ਆ। ਤਿੰਨਾਂ ਪੈਰਾਂ ਵਾਲਾ ਸਾਹਣ ਹੁਣ ਆਪਣੇ ਕੋਲੇ ਸੀ ਤੇ ਬਾਬੇ ਨੇ ਖਰੀਦ ਲਿਆ ਚੰਗੀ ਕੀਮਤ ਹਾਂਜੀ, ਹੁਣ ਇਹਦੇ ਕੋਲੇ ਹੀ ਸਾਹਣ।
ਬਾਈ ਕੋਲੇ ਹੀ ਸਾਹਣ ਆ ਗਿਆ ਹਨਾ? ਠੀਕ ਆ ਬਾਈ। ਅੱਛਾ, ਇਹ ਤਿੰਨਾਂ ਪੈਰਾਂ ਵਾਲੇ ਦੀ ਆ ਹੈ?
ਹਾਂਜੀ।
ਕਿਆ ਬਾਤ ਆ ਝੋਟੀ। ਅੱਛਾ, ਇਹ ਕਿੰਨੇ ਚਿਰ ਦੀ ਵੀਰੇ ਗੱਭਣ ਗੁੱਬਣ ਹੋਈ ਕੋਈ ਕਿ ਨਹੀਂ?
ਹਾਂਜੀ, ਇਹ ਚਾਰਾਂ ਦੀ ਇਹ ਗੱਭਣ।
ਇਹ ਚਾਰ, ਇਹ ਕਿਹੜੇ ਤੋਂ ਕਰਾਤੀ ਬਾਈ?
ਇਹ ਬਾ ਸ਼ਾਨਦਾਰ ਤੋਂ।
ਸ਼ਾਨਦਾਰ ਤੋਂ। ਕਿਆ ਬਾਤ ਆ ਬਾਈ। ਵਿਦੇ ਲਈ ਪੁੱਤ ਝੋਲੀਆਂ ਜ਼ਰੂਰ ਵਿਖਾਈ ਇੱਕ ਵਾਰੀ। ਆਹ ਵੇਖੋ, ਲੈ ਵੀ ਮਿੱਤਰੋ, ਹੁਣ ਚੌਥਾ ਨੰਬਰ ਜਿਹੜੇ ਗੱਭਰੂ ਦਾ ਨਾ, ਉਹ ਨੱਥੀਆਂ ਜੀਆਂ ਕੰਨਾਂ ਦੇ ਵਿੱਚ ਪਾਈ ਰੱਖਦਾ ਤੇ ਸਾਰਿਆਂ ਦੇ ਸਟੇਟਸ ਪਤੰਦਰ ਉਹਦੇ ਹੀ ਡਿਲੀਟ ਮਾਰ ਦਿੰਦਾ ਜਦੋਂ ਵਿਕ ਜਾਂਦੀ।
ਇਹ ਵੀ ਨਾ ਬਾਈ ਦੂਜਾ ਫਰੰਗੀ ਦਾ ਹੁਣ ਚਲੋ ਵੀ ਸਾਰੇ ਆ, ਇਹ ਤੋਂ ਵੀ ਕੱਟੀਆਂ ਬਹੁਤ ਗਈਆਂ ਹੋਈਆਂ ਨੰਬਰਾਂ ਤੇ ਲੱਗਦੀਆਂ।
ਹਾਂ। ਹਾਂ, ਕਿਆ ਬਾਤ।
ਆਪਾਂ ਨੂੰ ਇਹ ਸਾਰਿਆਂ ਨੂੰ ਪਤਾ।
ਜਾਨਵਰ ਦੀ ਕਲੈਕਸ਼ਨ ਚੰਗੀ ਆ ਬਾਈ।
ਹਾਂਜੀ ਹਾਂ।
ਹੂੰ।
ਅੱਛਾ, ਇਹ ਕਿੰਨੇ ਚਿਰ ਦੀ ਹੈ ਫਰੰਗੀ ਬਾਈ?
ਇਹ ਪੰਜਾਂ ਮਹੀਨਿਆਂ ਦੀ ਤਿੰਨ ਨੰਬਰ ਸਾਹਣ ਦੁਲਚੀ ਵਾਲੇ ਤੋਂ ਗੱਭਣ ਆ।
ਠੀਕ ਆ।
ਹਾਂਜੀ, ਤੇ ਆਪ ਇਹ ਹਲਬਖਸ਼ ਦੀ ਆ।
ਆਪ ਇਹ ਹਲਬਖਸ਼ ਦੀ ਆ, ਤੂਤਾਂ ਵਾਲੇ ਦੀ ਹੈ।
ਹਾਂਜੀ ਹਾਂ, ਹਾਂਜੀ, ਉਹਦੀ ਹਲਬਖਸ਼।
ਕਿਆ ਬਾਤ। ਫਰੰਗੀ ਐ ਨੂੰ ਲਈ ਬਾਈ, ਆਹ ਮੁੰਡੇ ਦੀ ਚਰਚਾ ਥੋੜੀ ਜਿਹੀ ਮੈਨੂੰ ਵੱਧ ਕਰਨੀ ਪੈਣੀ ਆ ਕਿਉਂਕਿ ਮੈਨੂੰ ਸੋਹਣਾ ਹੀ ਬੜਾ ਲੱਗਦਾ। ਇੱਕ ਗੱਲ ਮਾੜੀ ਆ, ਪਤੰਦਰਾ ਵਿੱਕੀ ਤੋਂ ਬਾਅਦ ਸਟੇਟਸ ਬੜੀ ਛੇਤੀ ਡਿਲੀਟ ਮਾਰਦਾ, ਕੀ ਕਾਰਨ ਬਣੇ ਹੈ? ਨੇ ਲਾਉਣ ਲੱਗਾ ਵੀ ਮਿੰਟ ਲੱਗਦਾ, ਗਵਾਂਢੀਆਂ ਦੇ ਘਰੇ ਮੈਂ ਖੜੀ ਹੁੰਦੀ ਉਦੋਂ ਹੀ ਲਾ ਦਿੰਦਾ ਪਤੰਦਰ। WhatsApp ਤੇ ਤਾਂ ਐ ਆਨਲਾਈਨ ਹੀ ਰਹਿੰਦਾ ਇਹ। ਨਹੀਂ ਨਹੀਂ ਠੀਕ ਆ ਫਰੰਗੀ ਬਾਈ, ਤੈਨੂੰ ਮੁਬਾਰਕਾਂ।
ਇੱਥੇ ਹੁਣ ਚੁੱਪ ਕਰ।
ਅੱਛਾ ਪਿੰਦੇ ਬਾਈ, ਲਾਸਟ ਵਾਲੀ ਵੀ ਐ ਨੂੰ ਹੀ ਲਈ ਮਾੜੀ
ਹਾਂਜੀ, ਇਹ ਆਪਣੀ ਨਾ ਦੂਜਾ ਇਹ ਦੌਲੇ ਵਾਲੇ ਪਿੰਡ ਤੋਂ ਇਹ ਲਾਡੀ ਆ।
ਜੀ।
ਹਾਂਜੀ, ਹਾਂ, ਇਹ ਨਾ ਖੀਰੀਆਂ ਦੇ ਵਿੱਚ ਫਾਸਟ ਆਈ ਸੀ ਧਨੌਲੇ, ਹੁਣ ਇਹਨੇ ਦੰਦ ਸਿਰਫ ਆ ਇੱਕ ਦੋ ਦਿਨ ਪਹਿਲਾਂ ਹੀ ਤੋੜਤਾ ਮੇਲੇ ਤੋਂ, ਤੇ ਇਹਦਾ ਥੋੜਾ ਜਿਹਾ ਚਲੋ ਉਮਰ ਦੇ ਹਿਸਾਬ ਨਾਲ, ਪਰ ਇਹ ਫੇਰ ਵੀ ਬਹੁਤ ਜ਼ਿਆਦਾ ਨੰਬਰ ਚੰਗਾ ਕਰ ਗਈ ਹੈ।
ਇਹ ਵੀ ਦੋਂਦੀਆਂ ਜੀ ਆਈ ਬਾਈ ਜੀ ਮੇਲੇ ਤੋਂ। ਤੇ ਹੁਣ ਇਹ ਇਹ ਪੰਜਵਾਂ ਨੰਬਰ ਪਾ ਗਈ ਬਾਈ।
ਹਾਂਜੀ, ਇਹ ਪੰਜਵਾਂ ਨੰਬਰ।
ਇਹ ਕਿਹੜੇ ਦੀ ਹੈ ਬਾਈ?
ਇਹ ਬਾਈ ਜੀ ਅਜੂਬੇ ਦੀ ਆ।
ਅਜੂਬੇ ਦੀ। ਕਿਆ ਬਾਤ, ਅਜੂਬੇ ਦੀ ਹੈ।
ਹਾਂਜੀ, ਇਹਦੀ ਮਾਂ ਆਪਣੀ ਐਚ ਐਸ ਔਲਖ ਵਾਲਾ ਜਿਹੜਾ ਸਾਹਣ ਆ ਦੂਜਾ ਆਪਣਾ ਨਵਾਬ, ਨਵਾਬ ਦੀ।
ਨਵਾਬ ਆਪ।
ਹਾਂਜੀ ਹਾਂਜੀ, ਤੇ ਆਪ।
ਅੱਛਾ ਠੀਕ ਆ ਬਾਈ, ਓਕੇ ਬਾਈ, ਕਿਆ ਬਾਤ ਆ। ਅੱਛਾ ਇਹ ਵੀ ਗੱਭਣ ਆ ਬਾਈ ਅੱਗੇ?
ਹਾਂਜੀ, ਇਹ ਵੀ ਗੱਭਣ, ਇਹ ਵੀ ਬਸ ਸਾਢੇ ਕੁ ਤਿੰਨਾਂ ਮਹੀਨਿਆਂ ਦੀ।
ਕਿੰਨੇ ਚਿਰ ਦੀ ਬਾਈ? ਕਹਿਣ ਤੋਂ ਭਾਵ ਵੀ ਆਉਣ ਵਾਲੇ ਮੇਲਿਆਂ ਨੂੰ ਇਹ ਦੁੱਧ ਦਿੰਦੀਆਂ ਹੋਣਗੀਆਂ ਫਿਰ।
ਸਾਰੀਆਂ ਉਦੋਂ ਮਿਲਕ ਬਿਊਟੀ ਦੁੱਧ ਦਿੰਦੀਆਂ ਚ ਇਕੱਠਾ ਹੀ ਕੰਪੀਟੀਸ਼ਨ ਵਾਲੀਆਂ ਝੋਟੀਆਂ ਤਿਆਰ ਹੋ ਜਾਣਗੀਆਂ।
ਹੂੰ
ਬਾਕੀ ਇੱਕ ਸਾਨੂੰ ਬਹੁਤ ਇਹ ਗੱਲ ਦੀ ਬੜੀ ਖੁਸ਼ੀ ਆ ਵੀ ਅਸੀਂ ਇੱਥੇ ਨਾ ਸਾਰੇ ਵੀ ਜਿੰਨੇ ਵੀ ਅਸੀਂ ਬਹੁਤ ਸੱਜਣਤਾਈ ਤੇ ਸਾਰੇ ਮਿੱਤਰ ਆ।
ਹਾਂ ਜੀ ਜੀ
ਹਾਂਜੀ, ਤੇ ਸਾਡੇ ਸਾਰੇ ਜਾਨਵਰਾਂ ਦੇ ਫੁੱਲ ਵੱਜ ਗਏ ਆ।
ਹਾਂ
ਇੱਕ ਆਪਣੇ ਡਾਕਟਰ ਸਾਹਿਬ ਦੀ ਇੱਕ ਕਾਲੀ ਝੋਟੀ ਆ ਤੇ ਉਹ ਵੀ ਨੰਬਰ ਤੇ ਆ ਗਈ ਆ ਵੀ।
ਹਾਂ ਹਾਂ, ਕਿਆ ਬਾਤ।
ਹਾਂਜੀ, ਬਾਕੀ ਉਹ ਮਿਲਕ ਮਸ਼ੀਨ ਉਹ ਸਾਰੇ ਉਹ ਵੀ ਵੇਖ ਲਓ ਹੁਣ ਤੁਸੀਂ ਬਾਡੀ ਬਣਤਰ।
ਹਾਂ ਇੱਕ ਗੱਲ, ਜਗਜੀਤ ਵੀ ਪੂਰਾ ਖੁਸ਼ ਹੋਇਆ ਫਿਰਦਾ ਹਨਾ।
ਹਾਂ ਹਾਂਜੀ ਹਾਂ, ਡਾਕਟਰ ਸਾਹਿਬ ਪੂਰੇ ਖੁਸ਼ ਆ ਜੀ।
ਹਾਂ, ਪਾਰਟੀ ਲੈਣੀ ਹੈ ਵੀ ਹਾਂ ਨਹੀਂ ਠੀਕ ਆ ਬਾਈ, ਜਿਉਂਦੇ ਰਹੋ ਭਰਾਵੋ, ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਇੱਕ ਵਾਰੀ ਤੋਂ ਫਿਰ ਹਨਾ।
ਆ ਕੇ ਆਪਾਂ ਖੁਸ਼ੀ ਹੋਣਾ।
ਤੇ ਜਿੰਨੇ ਵੀ ਭਰਾਵਾਂ ਨੇ ਤੁਸੀਂ ਨੰਬਰ ਪ੍ਰਾਪਤ ਕੀਤੇ ਆ, ਦੁਆਵਾਂ ਇਹੀ ਆ ਵੀ ਜਾਨਵਰਾਂ ਦੇ ਨਾਲ ਮੁਹੱਬਤ ਰੱਖਿਓ, ਪਿਆਰ ਰੱਖਿਓ, ਕਿਉਂਕਿ
ਉਧਰੋਂ ਬਾਈ ਸੁੱਖਾ ਇਹ ਲੈ ਗਿਆ ਮਈਆਂ ਘਰੇ, ਪਹਿਲੇ ਨੰਬਰ ਤੇ ਕੱਲ ਇਹਦੀ ਲੱਗੀ ਆ ਮਿਲਕ ਦੇ ਵਿੱਚੋਂ।
ਕਿਆ ਬਾਤ ਆ ਬਾਈ ਸੁੱਖੇ ਦੀ ਜਮਾ।
ਹਾਂਜੀ, ਉਹ ਜਾਨਵਰ ਚਲੋ।
ਸੁੱਖੇ ਬਾਈ ਬਹੁਤ ਬਹੁਤ ਮੁਬਾਰਕਾਂ ਤੈਨੂੰ ਵੀ ਵੀਰੇ। ਤੇ ਕਹਿੰਦੇ ਹੁੰਦੇ ਨਾ ਵੀ ਮੰਨ ਲਾ ਜਿਹੜੇ ਬੰਦੇ ਦੇ ਵਿੱਚ ਜਨੂਨ ਆ ਕਿਤੇ ਨਾ ਕਿਤੇ ਉਹ ਬਾਹਰ ਨਿਕਲੀ ਜਾਂਦਾ। ਜਿਉਂਦੇ ਰਹੋ ਬਾਈ। ਇਹ ਉਹ ਝੋਟੀਆਂ ਸੀ ਜਿਨ੍ਹਾਂ ਨੇ P D F A ਮੇਲੇ ਦੇ ਉੱਤੋਂ ਬਾਜੀ ਮਾਰੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਟੇਢੀ ਧਾਰੀ ਜਿੰਦੀ ਦੁਨੀਆ ਹੈ ਦੀਵਾਨੀ ਸਾਰੀ, ਤੁਸੀਂ ਵੇਖਿਓ ਆ ਕੇ ਇੱਕ ਵਾਰੀ। ਧੰਨਵਾਦ।